ਜਿਸ ਤਰੀਕੇ ਦੇ ਨਾਲ ਲਗਾਤਾਰ ਇਹਦੇ ਇਹ ਜਿਹੜੇ ਬਿਆਨ ਆ ਰਹੇ ਨੇ, ਇਹਦੀ ਪਤਾ ਚੱਲ ਰਿਹਾ ਕਿ ਕਿਸ ਤਰੀਕੇ ਦੇ ਨਾਲ ਸਿੱਖਾਂ ਦੇ ਖਿਲਾਫ ਨਫ਼ਰਤ ਇਹਦੇ ਦਿਲ ਦੇ ਵਿੱਚ ਭਰੀ ਹੋਈ ਹੈ। BJP ਦੇ ਪ੍ਰਧਾਨ ਸਾਹਿਬ ਨੂੰ ਚਿੱਠੀ ਲਿਖ ਰਿਹਾ ਕਿ ਇਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏ, ਕਿਉਂਕਿ ਹੁਣ ਜਿਹੜਾ ਲੇਟੈਸਟ ਬਿਆਨ ਇਹਨੇ ਕੱਲ੍ਹ ਨਿਊਜ਼ ਚੈਨਲ ਦੇ ਉੱਤੇ ਜਿਹੜਾ ਦਿੱਤਾ ਹੈ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਜਿਹੜਾ ਆਤੰਕਵਾਦੀ ਗੱਲ ਕਰਨ ਦੀ ਗੱਲ ਕੀਤੀ ਹੈ।
ਇੱਕ MP ਨੂੰ ਇਦਾਂ ਦੀ ਸ਼ਬਦਾਵਲੀ ਤਾਂ ਸ਼ੋਭਦੀ ਨਹੀਂ ਹੈ ਕਿ ਧੱਕੇ ਨਾਲ ਹੀ ਕੋਈ ਪੰਗੇ ਕ੍ਰੀਏਟ ਕਰਨ ਦੀ ਜਿਵੇਂ ਕੋਈ ਪੁਰਾਣੀ ਆਦਤ ਹੈ, ਉਸੇ ਆਦਤ ਤੇ ਹੀ kangana ranaut ਚੱਲਦੀ ਹੋਈ ਨਜ਼ਰ ਆ ਰਹੀ ਹੈ।
ਖਾਲੀ ਸਿੱਖਾਂ ਦੇ ਉੱਤੇ ਪ੍ਰਭਾਵ ਨਹੀਂ ਪੈ ਰਿਹਾ, ਇਹਦੇ ਵਿੱਚ hindu sikh ਭਾਈਚਾਰੇ ਦੇ ਉੱਤੇ ਵੀ ਪ੍ਰਭਾਵ ਪੈ ਰਿਹਾ ਔਰ ਇਹਦੇ ਵਿੱਚ ਕਰਕੇ BJP ਨੂੰ ਉਹ ਬਿਲਕੁਲ ਪਾਰਟੀ ਨੂੰ ਸੰਗਿਆਨ ਲੈਣਾ ਚਾਹੀਦਾ ਔਰ ਆਪਣੀ ਮੈਂਬਰ ਪਾਰਲੀਮੈਂਟ ਨੂੰ ਨਕੇਲ ਪਾ ਕੇ ਰੱਖਣੀ ਚਾਹੀਦੀ ਕਿ ਇਹੋ ਜਿਹੀ ਸ਼ਬਦਾਵਲੀ ਨਾ ਵਰਤੇ। Hindu ਧਰਮ ਦੀਆਂ ਜਿਹੜੀਆਂ ਬੀਬੀਆਂ ਨੂੰ ਚੁੱਕ ਕੇ ਜਿਹੜਾ ਮੁਗਲ ਰਾਜ ਸੀ ਉਹ ਚੁੱਕ ਕੇ ਲਿਜਾਂਦਾ ਰਿਹਾ, ਉਹਨਾਂ ਨੂੰ ਬਚਾਉਂਦੇ ਰਹੇ, ਤੇ ਤੂੰ ਅੱਜ ਇਸ ਕੌਮ ਦੇ ਬਾਰੇ ਇਹੋ ਜਿਹੀਆਂ ਅਗਰ ਸ਼ਬਦਾਵਲੀ ਵਰਤ ਰਹੀ ਹੈ ਤਾਂ ਮੈਂ ਸਮਝਦਾ ਕਿ ਵਾਕਈ ਇੱਕ ਮਾਨਸਿਕ ਸੰਤੁਲਨ ਆਪਣਾ ਗਵਾ ਚੁੱਕੀ ਹੈ।
ਜਦੋਂ ਬੰਦਾ ਇਹੋ ਜਿਹੇ ਅਹੁਦੇ ਤੇ ਪਹੁੰਚ ਜਾਂਦਾ ਤਾਂ ਇਹੋ ਜਿਹੀਆਂ ਹਰਕਤਾਂ ਕਰਦਾ ਨਹੀਂ ਕਿ ਕਿਸੇ ਦੂਜੇ ਧਰਮ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰੇ। ਹਾਲਾਂਕਿ kangana ranaut ਦੀ ਸ਼ੁਰੂਆਤ punjab ਤੋਂ ਹੀ ਹੋਈ ਹੈ।
ਪਾਵਰ ਦਾ ਨਸ਼ਾ ਕਈ ਵਾਰ ਬੰਦੇ ਨੂੰ ਆਪਣੀ ਹੈਸੀਅਤ ਤੋਂ ਵੱਧ ਕੋਈ ਅਗਰ ਜ਼ਿੰਮੇਵਾਰੀ ਸਮਝ ਲਓ ਜਾਂ ਉਹਨੂੰ ਰੁਤਬਾ ਮਿਲ ਜਾਏ ਤਾਂ ਉਹਦੇ ਕੋਲ ਬਰਦਾਸ਼ਤ ਨਹੀਂ ਹੁੰਦਾ। ਔਰ ਇਹ ਕੰਗਨਾ ਦੇ ਕੇਸ ਦੇ ਵਿੱਚ ਮੈਨੂੰ ਇਹੀ ਲੱਗ ਰਿਹਾ ਕਿ ਮੈਂ ਸਾਫ਼ ਕਹਿ ਸਕਦਾ ਕਿ ਇਹ ਕੋਈ ਨਾਰਮਲ ਆਦਮੀ ਇਹੋ ਜਿਹੀਆਂ ਗੱਲਾਂ ਨਹੀਂ ਕਰ ਸਕਦਾ, ਇਹ ਐਬਨੋਰਮਲ ਆਦਮੀ ਹੀ ਇਹੋ ਜਿਹੀਆਂ ਗੱਲਾਂ ਕਰ ਸਕਦਾ ਔਰ ਜੋ ਸ਼ੋਅ ਹੋ ਰਿਹਾ।
ਕਾਨੂੰਨੀ ਕਾਰਵਾਈ ਵਾਲਾ ਵੀ ਰੁਖ ਕਰੋਗੇ ਤੁਸੀਂ ਇਹਦੇ ਖਿਲਾਫ, ਕੋਈ FIR ਦਰਜ ਹੋਵੇ ਜਾਂ ਜਿਸ ਤਰ੍ਹਾਂ, ਕਿਉਂਕਿ ਲੋਕਾਂ ਨੂੰ ਭੜਕਾਉਣ ਦੀਆਂ ਕੋਸ਼ਿਸ਼ਾਂ ਜਿਸ ਤਰੀਕੇ ਨਾਲ ਕਰ ਰਹੀ ਹੈ kangana ranaut. Pro Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। kangana ranaut ਕਦੇ ਕਿਸਾਨਾਂ ਤੇ ਬਿਆਨ ਦਿੰਦੀ ਹੈ ਤੇ ਕਦੇ ਫਿਰ ਸਿੱਖ ਇਤਿਹਾਸ ਨੂੰ ਲੈ ਕੇ ਗੱਲਾਂ ਕਰਦੀ ਹੈ ਜਾਂ ਫਿਰ ਸੰਤ ਭਿੰਡਰਾਂਵਾਲਿਆਂ ਦਾ ਵੀ ਜ਼ਿਕਰ ਜਿਸ ਤਰੀਕੇ ਨਾਲ ਉਸਨੇ ਕੀਤਾ ਪਿਛਲੇ ਦਿਨਾਂ 'ਚ ਜੋ ਇੰਟਰਵਿਊਜ਼ ਉਸਦੇ ਹੋਏ ਉਹਨਾਂ ਦੇ ਵਿੱਚ ਵੀ ਜ਼ਿਕਰ kangana ranaut ਨੇ ਜਿਸ ਤਰੀਕੇ ਨਾਲ ਕੀਤਾ, ਤਾਂ ਕੱਲ੍ਹ ਤੋਂ ਫਿਰ ਵਿਵਾਦ ਛੇੜਿਆ kangana ranaut ਨੇ। ਹਾਲਾਂਕਿ BJP ਨੇ kangana ranaut ਨੂੰ ਕਿਹਾ ਸੀ ਕਿ ਪੁੱਠੇ ਸਿੱਧੇ ਬਿਆਨ ਨਾ ਦਿੱਤੇ ਜਾਣ ਕਿਸਾਨਾਂ ਨੂੰ ਲੈ ਕੇ ਵੀ ਤੇ ਹੋਰ ਮਸਲਿਆਂ ਦੇ ਵਿੱਚ ਵੀ, ਪਰ kangana ranaut ਨੇ ਫਿਰ ਬਿਆਨ ਦਿੱਤਾ ਸੰਤ ਭਿੰਡਰਾਂਵਾਲਿਆਂ ਨੂੰ ਲੈ ਕੇ ਵੀ। ਤਾਂ ਗੱਲਬਾਤ ਕਰਦੇ ਹਾਂ, harmeet singh kalka Delhi ਤੋਂ ਸਾਡੇ ਨਾਲ ਜੁੜੇ ਹੋਏ ਆ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਨੇ। ਉਹਨਾਂ ਨੇ ਵੀ ਸਵਾਲ ਚੁੱਕਿਆ ਕਿ kangana ranaut ਇਹੋ ਜਿਹੀਆਂ ਹਰਕਤਾਂ ਕਿਉਂ ਕਰ ਰਹੀ ਹੈ। ਕਾਲਕਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ pro punjab tv ਤੇ।
ਸਤਿ ਸ਼੍ਰੀ ਅਕਾਲ ਜੀ।
ਕਾਲਕਾ ਸਾਹਿਬ, ਹੋ ਕੀ ਰਿਹਾ ਹੈ? ਤੁਸੀਂ ਵੀ ਸਵਾਲ ਚੁੱਕੇ ਹੈ, kangana ranaut ਨੂੰ ਹੋਇਆ ਕੀ ਹੈ? ਕਿਉਂਕਿ ਜਿਸ ਤਰੀਕੇ ਨਾਲ BJP ਨੇ ਟਿਕਟ ਦਿੱਤੀ, MP ਵੀ ਬਣ ਗਏ BJP ਵੱਲੋਂ, ਹੁਣ MP ਨੇ ਇੱਕ MP ਨੂੰ ਇਦਾਂ ਦੀ ਸ਼ਬਦਾਵਲੀ ਤਾਂ ਸ਼ੋਭਦੀ ਨਹੀਂ ਹੈ ਕਿ ਧੱਕੇ ਨਾਲ ਹੀ ਕੋਈ ਪੰਗੇ ਕ੍ਰੀਏਟ ਕਰਨ ਦੀ ਜਿਵੇਂ ਕੋਈ ਪੁਰਾਣੀ ਆਦਤ ਹੈ, ਉਸੇ ਆਦਤ ਤੇ ਹੀ kangana ranaut ਚੱਲਦੀ ਹੋਈ ਨਜ਼ਰ ਆ ਰਹੀ ਹੈ। ਹੁਣ ਸੰਤ ਭਿੰਡਰਾਂਵਾਲਿਆਂ ਦਾ ਵੀ ਜ਼ਿਕਰ ਜਿਸ ਤਰੀਕੇ ਨਾਲ ਕਰ ਰਹੀ ਸੀਗੀ ਜਾਂ ਫਿਰ ਉਸ ਦੀ ਫਿਲਮ ਨੂੰ ਲੈ ਕੇ ਉਹਨੂੰ ਦੁੱਖ ਹੋਇਆ ਕਿ ਮੇਰੇ ਕਈ ਸੀਨ ਕੱਟ ਦਿੱਤੇ ਗਏ ਆ।
ਦੇਖੋ, ਮੈਂ ਸਮਝਦਾ ਕਿ ਜੇ ਬੰਦਾ ਕੋਈ ਇੱਕ ਵਾਰ ਗਲਤੀ ਕਰੇ, ਉਹਨੂੰ ਗਲਤੀ ਸਮਝੀ ਜਾਂਦੀ ਹੈ, ਮਗਰ ਬਾਰ-ਬਾਰ ਡੈਲੀਬਰੇਟਲੀ ਇੱਕ ਕੌਮ ਨੂੰ ਟਾਰਗੇਟ ਕਰਕੇ ਸਿੱਖ ਕੌਮ ਨੂੰ ਬਾਰ-ਬਾਰ ਇਹ ਬਿਆਨ ਦੇਣੇ ਇਹੋ ਜਿਹੇ, ਜਿਹੜੇ ਸ਼ੁਰੂਆਤ ਹੋਈ ਹੈ ਕਿਸਾਨ ਮੋਰਚੇ ਤੋਂ, ਹੁਣੇ ਤੁਸੀਂ ਗੱਲ ਕੀਤੀ ਹੈ, ਔਰ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਲਗਾਤਾਰ ਇਹਦੇ ਇਹ ਜਿਹੜੇ ਬਿਆਨ ਆ ਰਹੇ ਨੇ, ਇਹਦੀ ਪਤਾ ਚੱਲ ਰਿਹਾ ਕਿ ਕਿਸ ਤਰੀਕੇ ਦੇ ਨਾਲ ਸਿੱਖਾਂ ਦੇ ਖਿਲਾਫ ਨਫ਼ਰਤ ਇਹਦੇ ਦਿਲ ਦੇ ਵਿੱਚ ਭਰੀ ਹੋਈ ਹੈ। ਹੁਣ ਮਜਬੂਰੀ ਸਾਡੀ ਹੈ ਵੀ ਸਾਡੀ ਕਿ ਆਪਾਂ ਮਰਿਆਦਾ ਦੇ ਨਾਲ ਬੰਨੇ ਆ, ਇੱਕ ਤੇ ਲੇਡੀ, ਉੱਪਰੋਂ ਮੈਂਬਰ ਪਾਰਲੀਮੈਂਟ, ਸੋ ਅਸੀਂ ਆਪਣੀ ਸ਼ਬਦਾਵਲੀ ਵੀ ਇਹੋ ਜਿਹੀ ਨਹੀਂ ਵਰਤ ਸਕਦੇ ਕਿ ਇਹਨੂੰ ਸਿੱਧੇ ਤੌਰ ਤੇ ਜਵਾਬ ਦੇ ਸਕੀਏ। ਮਗਰ ਮੈਂ ਤੇ ਹੁਣੇ ਮੀਡੀਆ ਰਾਹੀਂ ਵੀ ਬੇਨਤੀ ਕੀਤੀ ਔਰ ਲਿਖਤ ਤੌਰ ਤੇ BJP ਦੇ ਪ੍ਰਧਾਨ ਸਾਹਿਬ ਨੂੰ ਚਿੱਠੀ ਲਿਖ ਰਿਹਾ ਕਿ ਇਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏ, ਕਿਉਂਕਿ ਹੁਣ ਜਿਹੜਾ ਲੇਟੈਸਟ ਬਿਆਨ ਇਹਨੇ ਕੱਲ ਨਿਊਜ਼ ਚੈਨਲ ਦੇ ਉੱਤੇ ਜਿਹੜਾ ਦਿੱਤਾ ਹੈ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਜਿਹੜਾ ਆਤੰਕਵਾਦੀ ਗੱਲ ਕਰਨ ਦੀ ਗੱਲ ਕੀਤੀ ਹੈ, ਖਾਲਿਸਤਾਨੀ ਗੱਲ ਕਰਨ ਦੀ ਗੱਲ ਕੀਤੀ ਹੈ, ਮੈਂ ਔਰ ਨਾਲ ਉੱਪਰੋਂ ਕਹਿ ਰਹੀ ਹੈ ਕਿ ਜੀ ਮੈਂ ਬੜੀ ਹਿਸਟਰੀ ਦੀ ਕਿਤਾਬਾਂ ਪੜ੍ਹ ਕੇ ਇਹ ਪਿਕਚਰ ਬਣਾਈ ਹੈ। ਮੈਂ ਇਹਨਾਂ ਕੋਲ ਪੁੱਛਣਾ ਚਾਹੁੰਦਾ ਹਾਂ ਕਿ ਇੱਕ ਬੰਦੇ ਦੀ ਕਿਰਦਾਰ ਕੁਸ਼ੀ ਕਰਨ ਦਾ ਇਖਤਿਆਰ ਤੁਹਾਨੂੰ ਕਿਹਨੇ ਦੇ ਦਿੱਤਾ? ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਕਿਹੜੀ ਐਸੀ ਸਪੀਚ, ਕਿਹੜਾ ਐਸਾ ਇਤਿਹਾਸ ਹੈ ਜਿਹਦੇ ਵਿੱਚ ਖਾਲਿਸਤਾਨ ਦੀ ਉਹ ਮੰਗ ਕਰ ਰਹੇ ਹੈ? ਨਾ ਉਹਨਾਂ ਦੀ ਕਦੀ ਖਾਲਿਸਤਾਨ ਦੀ ਮੰਗ ਰਹੀ ਹੈ। ਤੇ ਇਸ ਕਰਕੇ ਇੱਕ ਜਿਹੜੀ ਹੈ ਨੈਰੇਟਿਵ ਬਾਰ-ਬਾਰ ਬਣਾਈ ਜਾਣਾ ਔਰ ਉਹਨਾਂ ਦੀ ਇਮੇਜ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਨੀ, ਇਹ ਮੈਂ ਸਮਝਦਾ ਕਿ ਖਾਲੀ ਸਿੱਖਾਂ ਦੇ ਉੱਤੇ ਪ੍ਰਭਾਵ ਨਹੀਂ ਪੈ ਰਿਹਾ, ਇਹਦੇ ਵਿੱਚ ਹਿੰਦੂ ਸਿੱਖ ਭਾਈਚਾਰੇ ਦੇ ਉੱਤੇ ਵੀ ਪ੍ਰਭਾਵ ਪੈ ਰਿਹਾ। ਔਰ ਇਹਦੇ ਵਿੱਚ ਕਰਕੇ BJP ਨੂੰ ਉਹ ਬਿਲਕੁਲ ਪਾਰਟੀ ਨੂੰ ਸੰਗਿਆਨ ਲੈਣਾ ਚਾਹੀਦਾ ਔਰ ਆਪਣੀ ਮੈਂਬਰ ਪਾਰਲੀਮੈਂਟ ਨੂੰ ਨਕੇਲ ਪਾ ਕੇ ਰੱਖਣੀ ਚਾਹੀਦੀ ਕਿ ਇਹੋ ਜਿਹੀ ਸ਼ਬਦਾਵਲੀ ਨਾ ਵਰਤੇ।
ਕਾਲਕਾ ਜੀ, ਤੁਸੀਂ ਦਿੱਲੀ ਦੇ ਵਿੱਚ ਬੈਠੇ ਹੋ, ਦਿੱਲੀ ਦਾ ਸਿੱਖ ਇਸ ਚੀਜ਼ ਨੂੰ ਲੈ ਕੇ ਕੀ ਸੋਚ ਰਿਹਾ, ਕਿਸ ਤਰੀਕੇ ਨਾਲ ਸੋਚ ਰਿਹਾ? ਕਿਉਂਕਿ ਜ਼ਾਹਿਰ ਜਿਹੀ ਗੱਲ ਹੈ ਕਿ ਪੰਜਾਬ ਨਾਲੋਂ ਥੋੜਾ ਜਿਹਾ ਡਿਫਰੈਂਟ ਤਰੀਕੇ ਨਾਲ ਸੋਚਦਾ ਦਿੱਲੀ ਦਾ ਸਿੱਖ ਹੈ ਜਾਂ ਅਦਰ ਸਟੇਟ ਦਾ ਸਿੱਖ ਹੈ।
ਮੈਂ ਸਮਝਦਾ ਕਿ ਸਿੱਖਾਂ ਦੀਆਂ ਲੋੜਾਂ, ਸਿੱਖਾਂ ਦੀਆਂ ਮੰਗਾਂ ਪੰਜਾਬ ਦੀ ਔਰ ਦਿੱਲੀ ਦੀ ਵੱਖ-ਵੱਖ ਹੋ ਸਕਦੀ ਹੈ, ਮਗਰ ਜਿੱਥੇ ਸਿੱਖਾਂ ਦੇ ਇਮੋਸ਼ਨ, ਸਿੱਖਾਂ ਦੇ ਸੈਂਟੀਮੈਂਟ, ਸਿੱਖਾਂ ਦੇ ਗੁਰੂਆਂ ਦੇ, ਸੰਤ ਪੀਰਾਂ ਦੇ ਉੱਤੇ ਗੱਲ ਆਉਂਦੀ ਹੈ, ਚਾਹੇ ਉਹ ਪੰਜਾਬ ਦਾ ਸਿੱਖ ਹੋਏ ਭਾਵੇਂ ਦਿੱਲੀ ਦਾ ਸਿੱਖ ਹੋਏ, ਸਾਰਿਆਂ ਦੇ ਇਹ ਭਾਵਨਾ ਨੂੰ ਠੇਸ ਪਹੁੰਚਦੀ ਹੈ। ਔਰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜਿਹੜੇ ਸੀ ਉਹ ਖਾਲੀ ਪੰਜਾਬ ਦੇ ਲੀਡਰ ਨਹੀਂ ਸੀ, ਪੰਜਾਬ ਦੇ ਸੰਤ ਨਹੀਂ ਸੀ, ਪੂਰੇ ਹਿੰਦੁਸਤਾਨ 'ਚ ਉਹਨਾਂ ਦੀ ਇੱਕ ਆਪਣੀ ਅਲੱਗ ਇਮੇਜ ਸੀ, ਕਿਉਂਕਿ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਚਲਾਈ ਗਈ ਟਕਸਾਲ ਦੇ ਮੁਖੀ ਸੀ। ਉਹ ਦਮਦਮੀ ਟਕਸਾਲ ਜਿਹਦਾ ਪਹਿਲਾ ਮੁਖੀ ਬਾਬਾ ਦੀਪ ਸਿੰਘ ਨੂੰ ਗੁਰੂ ਗੋਬਿੰਦ ਸਿੰਘ ਨੇ ਮਹਾਰਾਜ ਨੇ ਆਪ ਬਣਾਇਆ, ਔਰ ਉਹਦੇ ਮੁਖੀ ਹੋਣ ਦੇ ਕਾਰਨ ਉਹਨਾਂ ਨੇ ਪੰਥ, ਕੌਮ ਦਾ, ਧਰਮ ਦਾ ਪ੍ਰਚਾਰ ਪ੍ਰਸਾਰ ਦਾ ਜਿਹੜੀ ਜ਼ਿੰਮੇਵਾਰੀ ਸੀ, ਹਾਲਾਤ ਇਹੋ ਜਿਹੇ ਬਣੇ ਉਸ ਟਾਈਮ ਦੇ ਉੱਤੇ ਔਰ ਸਰਕਾਰਾਂ, ਏਜੰਸੀਆਂ ਨੇ ਜਿਹੜੇ ਕਾਰਜ ਕੀਤੇ ਹੈ ਉਹ ਕਿਸੇ ਕੋਲ ਛੁਪੇ ਨਹੀਂ ਨੇ। ਮਗਰ ਅੱਜ ਜਿਹੜੀਆਂ ਭਾਵਨਾਵਾਂ ਜਿਹੜੀ ਦੇਸ਼ ਭਰ ਦੇ ਸਿੱਖਾਂ ਦੇ ਵਿੱਚੋਂ ਇੱਕੋ ਜਿਹੀਆਂ ਹੁੰਦੀਆਂ ਔਰ ਸਾਰਿਆਂ ਦੇ ਮਨਾਂ ਦੇ ਵਿੱਚ ਇਹ ਰੋਸ ਹੈ ਕਿ kangana ranaut ਜਿਹੜੀ ਇਹ ਸ਼ਬਦਾਵਲੀ ਵਰਤ ਰਹੀ ਹੈ, ਕਦੀ ਆਪਣੇ ਆਪ ਨੂੰ ਕਿਉਂਕਿ ਆਪਣੀਆਂ ਸਿਕਿਉਰਿਟੀਆਂ ਲੈਣ ਵਾਸਤੇ ਆਪਣੇ ਤੇ ਥ੍ਰੈਟ ਕਰ ਦਿੰਦੀ ਹੈ। ਔਰ ਮੈਂ ਸਮਝਦਾ ਕਿ ਕਿਸ ਨੀਵੇਂ ਪੱਧਰ ਤੱਕ ਆ ਚੁੱਕੀ ਹੈ ਕਿ ਪਿੱਛੇ ਆਪ ਇੰਟਰਵਿਊ ਵਿੱਚ ਕਹਿ ਰਹੀ ਹੈ ਜੀ ਕਿ ਮੈਨੂੰ ਰੇਪ ਦੀਆਂ ਧਮਕੀਆਂ ਆ ਰਹੀਆਂ।
ਤੁਸੀਂ ਰੇਪ ਦੀਆਂ ਧਮਕੀਆਂ ਇੱਕ ਕੌਮ ਕੋਲ, ਉਸ ਕੌਮ ਕੋਲੋਂ ਕਹਿ ਰਹੇ ਹੋ ਮੈਨੂੰ ਆ ਰਹੀ ਹੈ ਕਿ ਜਿਹਨੂੰ ਤੂੰ, ਬੀਬਾ ਜੀ ਨੂੰ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਇਤਿਹਾਸ ਪੜ੍ਹੋ, ਅਹਿਮਦ ਸ਼ਾਹ ਅਬਦਾਲੀ ਦਾ ਇਤਿਹਾਸ ਪੜ੍ਹੋ, ਸਿੱਖਾਂ ਦਾ ਇਤਿਹਾਸ, ਕਿ ਕਿਸ ਤਰੀਕੇ ਦੇ ਨਾਲ ਜਾ ਕੇ ਸਿੱਖ ਜਿਹੜੇ ਆ ਰਾਤ ਨੂੰ ਜਾ ਜਾ ਕੇ ਜਿਹੜੀਆਂ ਹਿੰਦੂਆਣੀਆਂ ਬਚਾਉਂਦੇ ਰਹੇ, ਹਿੰਦੂ ਧਰਮ ਦੀਆਂ ਜਿਹੜੀਆਂ ਬੀਬੀਆਂ ਨੂੰ ਚੁੱਕ ਕੇ ਜਿਹੜਾ ਮੁਗਲ ਰਾਜ ਸੀ ਉਹ ਚੁੱਕ ਕੇ ਲਿਜਾਂਦਾ ਰਿਹਾ, ਉਹਨਾਂ ਨੂੰ ਬਚਾਉਂਦੇ ਰਹੇ। ਤੇ ਤੂੰ ਅੱਜ ਇਸ ਕੌਮ ਦੇ ਬਾਰੇ ਇਹੋ ਜਿਹੀਆਂ ਅਗਰ ਸ਼ਬਦਾਵਲੀ ਵਰਤ ਰਹੀ ਹੈ, ਤਾਂ ਮੈਂ ਸਮਝਦਾ ਕਿ ਵਾਕਈ ਇੱਕ ਮਾਨਸਿਕ ਸੰਤੁਲਨ ਆਪਣਾ ਗਵਾ ਚੁੱਕੀ ਹੈ।
ਤੁਸੀਂ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਵੀ ਹੋ, ਵੈਸੇ ਵੀ ਜਿਸ ਤਰੀਕੇ ਨਾਲ ਤੁਹਾਡੀ ਗੱਲ ਵੀ ਸੁਣਦੇ ਆ, ਭਾਵੇਂ ਅਮਿਤ ਸ਼ਾਹ ਹੋਣੀ ਹੋਣ, ਕੇਂਦਰੀ ਗ੍ਰਹਿ ਮੰਤਰੀ ਨੇ, ਜਾਂ ਫਿਰ BJP ਦੀ ਟੌਪ ਦੀ ਲੀਡਰਸ਼ਿਪ ਦੇ ਨਾਲ ਤੁਹਾਡੇ ਚੰਗੇ ਰਿਲੇਸ਼ਨ ਨੇ, ਕੀ ਤੁਸੀਂ ਪਰਸਨਲੀ ਤੌਰ ਤੇ ਜਿਵੇਂ ਜ਼ਿਕਰ ਕੀਤਾ ਹੈ ਕਿ ਜੇਪੀ ਨੱਡਾ ਹੋਣਾ ਦੇ ਨਾਲ ਮੁਲਾਕਾਤ ਜਾਂ ਉਹਨਾਂ ਨੂੰ ਚਿੱਠੀ ਲਿਖੋਗੇ, ਕੋਈ ਪਰਸਨਲੀ ਤੌਰ ਤੇ ਮਿਲ ਕੇ ਵੀ ਇਸ ਤਰ੍ਹਾਂ ਦੀ ਕੰਪਲੇਂਟ ਕਰੋਗੇ ਕਿਸੇ ਨੂੰ? ਕਿਉਂਕਿ
ਬਿਲਕੁਲ, ਅਸੀਂ ਸਮਾਂ ਵੀ ਮੰਗਾਂਗੇ ਕਿ ਸਾਡਾ ਡੈਲੀਗੇਸ਼ਨ ਵੀ ਜਾ ਕੇ ਪੂਰੇ ਵਿਸਤਾਰਪੂਰਵਕ ਗੱਲ ਸਮਝਾ ਸਕੇ ਔਰ ਲੈਟਰ ਰਾਹੀਂ ਵੀ ਇਹਦੇ ਉੱਤੇ ਉਹਨਾਂ ਨੂੰ ਅਸੀਂ ਅਵਗਤ ਕਰਾਵਾਂਗੇ, ਤਾਂ ਕਿਉਂਕਿ ਇਲੈਕਸ਼ਨਾਂ ਦਾ ਦੌਰ ਚੱਲ ਰਿਹਾ, ਅਗਲੇ ਸਮਾਂ ਨਾ ਦੇ ਸਕਣ, ਮਗਰ ਸਾਡੀ ਜ਼ਿੰਮੇਵਾਰੀ ਹੈ ਕਿ ਉਹਨਾਂ ਤੱਕ ਮੈਸੇਜ ਪਹੁੰਚੇ ਔਰ ਮੈਸੇਜ ਦੇ ਨਾਲ ਨਾਲ ਉਸ ਗੱਲ ਦਾ ਨਿਵਾਰਨ ਵੀ ਕੀਤਾ ਜਾਏ।
ਪਿਛਲੇ ਦਿਨੀ ਸਿਰਸਾ ਸਾਹਿਬ ਨੇ ਵੀ ਸਵਾਲ ਚੁੱਕੇ ਸੀ, ਮਨਜਿੰਦਰ ਸਿੰਘ ਸਿਰਸਾ ਹੁਣਾਂ ਨੇ ਬਹੁਤ ਕਰੜੇ ਸ਼ਬਦਾਂ ਦੇ ਵਿੱਚ ਆਲੋਚਨਾ ਕੀਤੀ ਸੀਗੀ kangana ranaut ਦੀ ਔਰ ਉਹਦੇ ਤੇ ਉਹਨੂੰ ਇਤਰਾਜ਼ ਵੀ ਹੋਇਆ। ਇੱਕ ਟੀਵੀ ਚੈਨਲ ਦੇ ਸ਼ੋਅ ਦੇ ਵਿੱਚ ਉਹਨੇ ਇਸ ਗੱਲ ਨੂੰ ਲੈ ਕੇ ਮਨਜਿੰਦਰ ਸਿਰਸਾ ਵਾਲੀ ਗੱਲ ਦਾ ਜਵਾਬ ਵੀ ਉਸਨੇ ਦਿੱਤਾ ਸੀ ਕਿ ਮੈਂ ਤਾਂ ਜੀ ਮਿਹਨਤ ਬਹੁਤ ਕੀਤੀ ਹੈ, ਸਿਰਸਾ ਸਾਹਿਬ ਕੋਈ ਇੱਕ ਰੋਲ ਕਰਕੇ ਦਿਖਾ ਦੇਣ।
ਦੇਖੋ, ਮੈਂ ਤੁਹਾਨੂੰ ਪਹਿਲੇ ਹੀ ਗੱਲ ਕੀਤੀ ਹੈ, ਭਾਵੇਂ ਕੋਈ ਸਿੱਖ ਜਿਹੜਾ ਹੈ ਉਹ ਪੰਜਾਬ 'ਚ ਹੋਵੇ, ਪੰਜਾਬ ਤੋਂ ਬਾਹਰ ਹੋਵੇ, ਕਿਸੇ ਵੀ ਪਾਰਟੀ ਨਾਲ ਹੋਵੇ, ਕਿਸੇ ਰਾਜਨੀਤਿਕ ਦਲ ਨਾਲ ਹੋਵੇ, ਮਗਰ ਉਹਦੀਆਂ ਭਾਵਨਾਵਾਂ, ਉਹਦੇ ਸੈਂਟੀਮੈਂਟਸ ਇੱਕੋ ਜਿਹੇ ਰਹਿੰਦੇ ਨੇ। ਤੇ ਸਰਦਾਰ ਮਨਜਿੰਦਰ ਸਿੰਘ ਸਿਰਸਾ ਇੱਕ ਭਾਰਤੀ ਜਨਤਾ ਪਾਰਟੀ ਦੇ ਮੈਂਬਰ ਹੋਣ ਦੇ ਨਾਤੇ ਉਹਨਾਂ ਨੇ ਆਵਾਜ਼ ਚੁੱਕੀ ਤੇ it means ਪਤਾ ਚੱਲਦਾ ਹੈ ਕਿ ਜਿਹੜਾ ਸਿੱਖੀ ਦਾ ਦਰਦ ਪੰਜਾਬ 'ਚ ਬੈਠੇ ਲੋਕਾਂ 'ਚ ਹੈ, ਉਹ ਭਾਵੇਂ ਕਿਸੇ ਵੀ ਪਾਰਟੀ ਦੇ ਬੰਦੇ ਵਿੱਚ ਹੋਵੇ, ਉਹ ਹੈ। ਔਰ ਉਹਨਾਂ ਨੂੰ ਦਰਦ ਉੱਠਿਆ ਤੇ ਉਹਨਾਂ ਨੇ ਵੀ ਸਵਾਲ ਕੀਤੇ ਹੈ, ਮੈਂ ਉਸ ਗੱਲ ਦੀ ਵੀ ਸ਼ਲਾਘਾ ਕਰਦਾ।
ਕਾਲਕਾ ਜੀ, ਇਹਦੇ ਪਿੱਛੇ ਦੀ ਵਜ੍ਹਾ ਮੈਂ ਜ਼ਰੂਰ ਜਾਣਨਾ ਚਾਹੁੰਦਾ, ਕਿਉਂਕਿ ਤੁਸੀਂ ਤੁਹਾਡਾ ਵੀ ਕਰੀਅਰ ਦੀ ਗੱਲ ਕੀਤੀ ਜਾਵੇ ਤਾਂ ਪੋਲੀਟੀਸ਼ੀਅਨ ਵੀ ਹੋ ਤੁਸੀਂ ਔਰ ਉਹਦੇ ਨਾਲ ਨਾਲ ਜਿਸ ਤਰੀਕੇ ਨਾਲ ਤੁਸੀਂ ਹੁਣ ਇੱਕ ਬਹੁਤ ਅਹਿਮ ਅਹੁਦਾ ਵੀ ਹੈ ਤੁਹਾਡੇ ਕੋਲੇ। ਆਮ ਤੌਰ ਤੇ ਕੋਈ ਮੈਂਬਰ ਆਫ ਪਾਰਲੀਮੈਂਟ ਇਹੋ ਜਿਹੀਆਂ ਹਰਕਤਾਂ ਜਾਂ ਇਹੋ ਜਿਹੀਆਂ ਗੱਲਾਂ ਨਹੀਂ ਕਰਦਾ ਜਦੋਂ ਚੁਣਿਆ ਜਾਂਦਾ, ਖਾਸ ਤੌਰ ਤੇ ਜਦੋਂ ਸੰਸਦ ਦੀ ਗਰਿਮਾ ਹੁੰਦੀ ਹੈ, ਜਦੋਂ ਬੰਦਾ ਇਹੋ ਜਿਹੇ ਅਹੁਦੇ ਤੇ ਪਹੁੰਚ ਜਾਂਦਾ ਤਾਂ ਇਹੋ ਜਿਹੀਆਂ ਹਰਕਤਾਂ ਕਰਦਾ ਨਹੀਂ ਕਿ ਕਿਸੇ ਦੂਜੇ ਧਰਮ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰੇ। ਹਾਲਾਂਕਿ kangana ranaut ਦੀ ਸ਼ੁਰੂਆਤ ਪੰਜਾਬ ਤੋਂ ਹੀ ਹੋਈ ਹੈ, ਚੰਡੀਗੜ੍ਹ ਦੇ ਵਿੱਚ ਲੰਬਾ ਸਮਾਂ ਰਹੀ ਹੈ, ਪੰਜਾਬ ਦੇ ਜੋ ਸਿੰਗਰ ਜਾਂ ਐਕਟਰਸ ਉਹਨਾਂ ਨਾਲ ਬੜੇ ਚੰਗੇ ਰਿਲੇਸ਼ਨ ਰਹੇ, ਪਰ ਹੁਣ ਤਾਂ ਜਮਾਂ ਹੀ ਬਿਲਕੁਲ 360 ਡਿਗਰੀ ਤੇ ਘੁੰਮ ਗਈ ਹੈ।
ਮੈਂ ਦੇਖੋ, ਇਹਦੇ ਵਿੱਚ ਕਿਧਰੇ ਨਾ ਕਿਧਰੇ ਲੋਕਾਂ ਨੂੰ ਵੀ ਮੈਂ ਜ਼ਿੰਮੇਵਾਰ ਸਮਝਦਾ, ਕਿਉਂਕਿ ਜਿਸ ਵਕਤ ਕਿਸਾਨ ਭਰਾਵਾਂ ਦੇ ਖਿਲਾਫ ਇਹਨੇ ਬਿਆਨਬਾਜ਼ੀ ਦਿੱਤੀ ਸੀ ਔਰ ਉਹਦਾ ਉਹਨੂੰ ਕੌਮ ਨੇ ਵੀ ਅਪੋਜ਼ ਕੀਤਾ, ਔਰ ਉਹਦੇ ਨਾਲ ਨਾਲ ਜਿਹੜੇ ਸਿੱਖਾਂ ਦੇ ਨਾਲ ਪੰਜਾਬੀ ਔਰ ਹਿਮਾਚਲ ਦੇ ਵਿੱਚ ਬਹੁਤ ਸਾਰੇ ਤਾਦਾਦ ਦੇ ਵਿੱਚ ਪੰਜਾਬੀ ਰਹਿੰਦੇ ਨੇ, ਉਹਨਾਂ ਨੇ ਵੀ ਅਗਰ ਇਹਨੂੰ ਵੋਟ ਪਾ ਕੇ ਜਿਤਾਇਆ ਤੇ ਕਿਧਰੇ ਨਾ ਕਿਧਰੇ ਇਹਦੇ ਦਿਮਾਗ ਦੇ ਵਿੱਚ ਜਿਹੜੀ ਉਹ ਚੜ੍ਹਤ ਹੈ, ਉਹ ਜਿਹੜੀ ਪਾਵਰ ਹੈ, ਉਹ ਬਰਦਾਸ਼ਤ ਨਹੀਂ ਹੋ ਪਾ ਰਹੀ। ਕਿਉਂਕਿ ਕਈ ਵਾਰ ਬਿਲਕੁਲ ਪਾਵਰ ਦਾ ਨਸ਼ਾ, ਕਈ ਵਾਰ ਬੰਦੇ ਨੂੰ ਆਪਣੀ ਹੈਸੀਅਤ ਤੋਂ ਵੱਧ ਕੋਈ ਅਗਰ ਜ਼ਿੰਮੇਵਾਰੀ ਸਮਝ ਲਓ ਜਾਂ ਉਹਨੂੰ ਰੁਤਬਾ ਮਿਲ ਜਾਏ ਤਾਂ ਉਹਦੇ ਕੋਲ ਬਰਦਾਸ਼ਤ ਨਹੀਂ ਹੁੰਦਾ।
ਪਾਵਰ ਦਾ ਨਸ਼ਾ ਹੈ।
ਔਰ ਇਹ ਕੰਗਨਾ ਦੇ ਕੇਸ ਦੇ ਵਿੱਚ ਮੈਨੂੰ ਇਹੀ ਲੱਗ ਰਿਹਾ ਕਿ ਜਿਹੜੀ ਉਹਨੂੰ ਚੜ੍ਹਤ ਮਿਲ ਗਈ, ਪਾਰਟੀ ਨੇ ਉਹਨੂੰ ਟਿਕਟ ਦੇ ਦਿੱਤੀ, ਟਿਕਟ ਤੋਂ ਬਾਅਦ ਉਹ ਜਿੱਤ ਵੀ ਗਈ ਔਰ ਜਿੱਤਣ ਤੋਂ ਬਾਅਦ ਜਿਹੜੇ ਇਹੋ ਜਿਹੇ ਬਿਆਨ ਦੇ ਰਹੀ ਹੈ। ਮਗਰ ਅੱਜ ਇਹ ਗੱਲ ਤੇ ਸਪਸ਼ਟ ਹੈ ਕਿ ਜਦ ਪਿਛਲੀ ਵਾਰ ਬਿਆਨ ਦਿੱਤੇ ਸੀ ਤੇ ਭਾਰਤੀ ਜਨਤਾ ਪਾਰਟੀ ਨੇ ਓਪਨਲੀ ਉਹਨੂੰ ਬੁਲਾ ਕੇ ਲਤਾੜਿਆ ਸੀ ਔਰ ਕੀ ਕਹਿੰਦੇ ਨੇ, ਇਹ ਜਿਹੜਾ ਬਿਆਨ ਹੈ ਇਹ ਤੇ ਬਿਲਕੁਲ ਵੀ ਬਰਦਾਸ਼ਤ ਕਰਨ ਯੋਗ ਨਹੀਂ ਹੈ। ਸੋ ਇਹਦੇ ਬਾਰੇ ਵੀ ਬਿਲਕੁਲ ਇਹਦਾ ਸੰਗਿਆਨ ਲਿਆ ਜਾਏਗਾ।
ਪੰਜਾਬ BJP ਦੀ ਲੀਡਰਸ਼ਿਪ ਵੀ ਕੰਗਨਾ ਦੇ ਖਿਲਾਫ ਬੋਲ ਰਹੀ ਹੈ, ਭਾਵੇਂ ਹਰਜੀਤ ਗਰੇਵਾਲ ਟਾਰਗੇਟ ਤੇ ਰਹੇ ਕਿਸਾਨਾਂ ਦੇ, ਕਿਉਂਕਿ ਕਿਸਾਨ ਅੰਦੋਲਨ ਵੇਲੇ ਉਹ ਪੁੱਠੇ ਸਿੱਧੇ ਹੋਰ ਤਰ੍ਹਾਂ ਦੇ ਬਿਆਨ ਦਿੰਦੇ ਰਹੇ, ਪਰ ਹੁਣ ਤਾਂ ਉਹਨਾਂ ਨੇ ਬੜੇ ਕਰੜੇ ਸ਼ਬਦਾਂ ਦੇ ਵਿੱਚ ਕਿਹਾ, ਉਹਨਾਂ ਨੇ ਵੀ ਕਿਹਾ ਕਿ ਅਸੀਂ ਪਹਿਲਾਂ ਤਾਂ ਇੱਥੋਂ ਸੁਨੇਹਾ ਲਾ ਰਹੇ, ਨਹੀਂ ਤਾਂ ਫਿਰ ਜੇ ਲੋੜ ਪਈ ਤਾਂ ਕਹਿੰਦੇ ਅਸੀਂ ਮਿਲਾਂਗੇ ਵੀ ਸੀਨੀਅਰ ਲੀਡਰਸ਼ਿਪ ਨੂੰ ਕਿ ਕੰਗਨਾ ਤੇ ਕੋਈ ਸ਼ਿਕੰਜਾ ਕੱਸਿਆ ਜਾਵੇ, ਕੋਈ ਇਸ ਦੀ ਜਿਹੜੀ ਜ਼ੁਬਾਨ ਹੈ ਇਸ ਤੇ ਕੰਟਰੋਲ ਹੋਣਾ ਚਾਹੀਦਾ। ਹਰ ਬੰਦੇ ਨੂੰ ਇਹੀ ਲੱਗ ਰਿਹਾ ਜਿਹੜਾ ਕੋਈ ਸਿੱਖ ਹੈ, ਭਾਵੇਂ ਕਿਸੇ ਵੀ ਪਾਰਟੀ ਦੇ ਵਿੱਚ ਹੋਵੇ। ਪਰ ਤੁਹਾਨੂੰ ਲੱਗਦਾ ਕਿ ਕੰਗਨਾ ਕੰਟਰੋਵਰਸੀ ਕ੍ਰੀਏਟ ਕਰਕੇ ਉਹਨੂੰ ਲੱਗਦਾ ਕਿ ਮੇਰੀ ਫਿਲਮ ਜਿਹੜੀ ਹੈ ਉਹ ਧਿਆਨ ਦੇ ਵਿੱਚ ਆ ਜੇ ਲੋਕਾਂ ਦੇ, ਵੀ ਇੱਕ ਵਜ੍ਹਾ ਹੋ ਸਕਦੀ ਹੈ ਕਿ ਇੱਕ ਸਟ੍ਰੈਟਜੀ ਹੋਵੇ ਫਿਲਮ ਨੂੰ ਹਿੱਟ ਕਰਨ ਦੀ ਜਾਂ ਫਿਲਮ ਨੂੰ ਚਰਚਾ 'ਚ ਲਿਆਉਣ ਦੀ ਕਿ ਕੰਟਰੋਵਰਸੀ ਕ੍ਰੀਏਟ ਕਰ ਦਿਓ, ਕਿਉਂਕਿ ਸਿੱਖ ਕਹਿ ਲਓ ਜਾਂ ਪੰਜਾਬੀ ਜ਼ਿਆਦਾ ਰਿਐਕਟ ਕਰਦੇ ਆ ਕੋਈ ਘਟਨਾ ਹੁੰਦੀ ਹੈ ਜਾਂ ਕੋਈ ਗੱਲ ਹੁੰਦੀ ਹੈ ਉਹਦੇ ਤੇ ਤਾਂ।
ਦੇਖੋ, ਪਹਿਲੇ ਤੇ ਸ਼ੁਰੂ ਸ਼ੁਰੂ ਚ ਤੇ ਸਾਨੂੰ ਇਹੀ ਲੱਗਦਾ ਸੀ ਕਿ ਆਪਣੀ ਪਿਕਚਰ ਨੂੰ ਪ੍ਰਮੋਟ ਕਰਨ ਦੇ ਚੱਕਰ 'ਚ ਕਰ ਰਹੀ ਹੈ, ਮਗਰ ਜਿਹੜੇ ਹੁਣ ਬਿਆਨਬਾਜ਼ੀ ਆ ਰਹੀ ਹੈ ਇੱਥੋਂ ਤੇ ਮੈਂ ਸਾਫ਼ ਕਹਿ ਸਕਦਾ ਕਿ ਇਹ ਕੋਈ ਨਾਰਮਲ ਆਦਮੀ ਇਹੋ ਜਿਹੀਆਂ ਗੱਲਾਂ ਨਹੀਂ ਕਰ ਸਕਦਾ, ਇਹ ਐਬਨੋਰਮਲ ਆਦਮੀ ਹੀ ਇਹੋ ਜਿਹੀਆਂ ਗੱਲਾਂ ਕਰ ਸਕਦਾ। ਔਰ ਜੋ ਸ਼ੋਅ ਹੋ ਰਿਹਾ, ਕਿਉਂਕਿ ਆਪਣੀ ਪਿਕਚਰ ਨੂੰ ਚਲਾਉਣ ਵਾਸਤੇ ਇੱਕ ਮੈਂਬਰ ਪਾਰਲੀਮੈਂਟ ਇਹੋ ਜਿਹੀ ਗੱਲਾਂ ਕਰੇ ਜਿਹੜਾ ਹਿੰਦੂ ਸਿੱਖ ਭਾਈਚਾਰੇ ਦੇ ਉਹਨੂੰ ਖਰਾਬ ਕਰਨ ਦੀ ਗੱਲ ਕਰੇ, ਇਸ ਦੇਸ਼ ਦੀ ਜਿਹੜੀ ਏਕਤਾ ਅਖੰਡਤਾ ਦੇ ਉੱਤੇ ਜਿਹੜੇ ਕੁਐਸਚਨ ਚੁੱਕੇ ਜਾਣ। ਸੋ ਮੈਂ ਸਮਝਦਾ ਕਿ ਇਹ ਇੱਕ ਉਹਦੀ ਆਪਣੀ ਮਾਨਸਿਕ ਸਟ੍ਰੈਟਜੀ ਹੈ। ਨਾ ਅਸੀਂ ਇਹਨੂੰ ਕੋਈ ਕਹਿ ਸਕਦੇ ਹਾਂ ਕਿ ਇਹਨੂੰ ਕੋਈ ਪਿੱਛੋਂ ਕੋਈ ਏਜੰਡਾ ਮਿਲਿਆ ਹੋਇਆ ਤੇ ਨਾ ਕੋਈ ਇਹਦੀ ਆਪਣੀ ਕੋਈ ਸੋਚ ਹੈ, ਕਿਉਂਕਿ ਜੋ ਮੂੰਹ 'ਚ ਆਇਆ ਉਹ ਬੋਲ ਹੀ ਗਏ। ਔਰ ਇੱਕ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜੀ ਮੈਂ ਗੱਲ ਕੀਤੀ ਹੈ ਕਿ ਸੰਤ ਜਰਨੈਲ ਸਿੰਘ ਹੋਣਾਂ ਦੀ ਕਿਰਦਾਰ ਕੁਸ਼ੀ ਕਰਨ ਦੀ, ਮਗਰ ਇਹ ਮੈਂ ਇਹਨਾਂ ਨਹੀਂ ਪਤਾ ਕਿ ਸਿੱਖ ਕੌਮ ਜਿਸ ਵਕਤ ਜਿਨ੍ਹਾਂ ਜਰਨੈਲਾਂ ਨੂੰ ਸਿਰਾਂ ਤੇ ਚੜਾਉਂਦੀ ਹੈ ਤੇ ਪੂਰਾ ਚੜਾਉਂਦੀ ਹੈ, ਔਰ ਜਿਨ੍ਹਾਂ ਨੂੰ ਅਗਰ ਉਤਾਰਨਾ ਹੋਏ ਤੇ ਬਿਲਕੁਲ ਉਤਾਰ ਵੀ ਦਿੰਦੀ ਹੈ।
ਪਰ ਕਾਲਕਾ ਜੀ, ਤੁਹਾਨੂੰ ਲੱਗਦਾ ਕਿ ਕੋਈ ਕਾਰਵਾਈ, ਕਾਨੂੰਨੀ ਕਾਰਵਾਈ ਵਾਲਾ ਵੀ ਰੁਖ ਕਰੋਗੇ ਤੁਸੀਂ ਇਹਦੇ ਖਿਲਾਫ, ਕੋਈ FIR ਦਰਜ ਹੋਵੇ ਜਾਂ ਜਿਸ ਤਰ੍ਹਾਂ, ਕਿਉਂਕਿ ਲੋਕਾਂ ਨੂੰ ਭੜਕਾਉਣ ਦੀਆਂ ਕੋਸ਼ਿਸ਼ਾਂ ਜਿਸ ਤਰੀਕੇ ਨਾਲ ਇਹ ਕਰ ਰਹੀ ਹੈ kangana ranaut?
ਦੇਖੋ, ਆਪਾਂ ਕਾਨੂੰਨੀ ਕਾਰਵਾਈ ਕਰਕੇ ਮੈਂ ਕੋਈ ਇਹੋ ਜਿਹੀ ਲਾਈਮਲਾਈਟ ਜਾਂ ਇਹੋ ਜਿਹੀ ਗੱਲਾਂ ਨਹੀਂ ਕਰਨਾ ਚਾਹੁੰਦਾ ਕਿ ਅਸੀਂ ਦਿੱਲੀ ਕਮੇਟੀ ਨੇ ਇਹ ਕਰਤਾ ਉਹ ਕਰਤਾ, ਮਗਰ ਮੈਂ ਸਮਝਦਾ ਕਿ ਇਹ ਸਾਰੇ ਕਾਰਵਾਈਆਂ ਕਰਨ ਤੋਂ ਪਹਿਲਾਂ ਪਾਰਟੀ ਨੂੰ ਸੰਗਿਆਨ ਲੈਣਾ ਚਾਹੀਦਾ ਔਰ ਪਾਰਟੀ ਇਸ ਚੀਜ਼ ਤੇ ਵੀ ਪੂਰੀ ਸੁਨਿਸ਼ਚਿਤ ਕਰੇ ਕਿ ਅਗਰ ਇਹ ਐਕਸ਼ਨ ਨਹੀਂ ਲੈਂਦੇ ਤੇ ਅਸੀਂ ਕਾਨੂੰਨੀ ਕਾਰਵਾਈ ਕਿਉਂ ਨਾ ਕਰੀਏ, ਇਹ ਵੀ ਸਾਨੂੰ ਪਾਰਟੀ ਦੱਸੇ। ਸੋ ਇਸ ਕਰਕੇ ਅਸੀਂ ਆਪਣੀ ਲੈਟਰ ਦੇ ਵਿੱਚ ਵੀ ਇਹ ਲਿਖਾਂਗੇ ਕਿ ਜੇ ਤੁਸੀਂ ਕਰੋਗੇ ਤੇ ਠੀਕ ਹੈ, ਨਹੀਂ ਤੇ ਕਾਨੂੰਨ ਦੇ ਰਸਤੇ ਵੀ ਸਾਡੇ ਲਈ ਖੁੱਲ੍ਹੇ ਨੇ।
ਠੀਕ ਹੈ ਕਾਲਕਾ ਜੀ, ਬਹੁਤ ਬਹੁਤ ਧੰਨਵਾਦ, thank you so ਮੱਚ ਸਮਾਂ ਦੇਣ ਦੇ ਲਈ। ਤਾਂ harmeet singh kalka ਸਾਡੇ ਨਾਲ ਜੁੜੇ ਹੋਏ ਸੀਗੇ। harmeet singh kalka ਸਾਫ਼ ਤੌਰ ਤੇ ਜਿਸ ਤਰੀਕੇ ਦੇ ਨਾਲ ਗੱਲ ਕਹਿ ਰਹੇ ਸੀ, harmeet singh kalka ਸਾਡੇ ਨਾਲ ਜੁੜੇ ਹੋਏ ਸੀਗੇ ਔਰ harmeet singh kalka ਜ਼ਿਕਰ ਕਰ ਰਹੇ ਸੀ kangana ranaut ਹੁਣਾਂ ਦੇ ਨਾਲ ਜਿਸ ਤਰੀਕੇ ਦੇ ਨਾਲ ਗੱਲਬਾਤ ਪਿਛਲੇ ਦਿਨੀ ਉਹਨੇ ਇੰਟਰਵਿਊਜ਼ ਦੇ ਵਿੱਚ ਵੀ ਕਈਆਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਬਾਰੇ ਪੁੱਠੀ ਸਿੱਧੀ ਸ਼ਬਦਾਵਲੀ ਵਰਤੀ ਜਾਂ ਫਿਰ ਸਿੱਖ ਧਰਮ ਦੇ ਬਾਰੇ ਜਿਹੜੀਆਂ ਚੀਜ਼ਾਂ ਬੋਲੀਆਂ ਉਹਦੇ ਤੇ ਇਤਰਾਜ਼ ਵੀ ਜਤਾਇਆ ਇਹਨਾਂ ਨੇ। ਤੇ ਨਾਲ ਇਹਨਾਂ ਨੇ ਕਿਹਾ ਕਿ ਪਹਿਲਾਂ ਤਾਂ ਜੇਪੀ ਨੱਡਾ ਜੋ ਕਿ BJP ਦੇ ਪ੍ਰਧਾਨ ਆ ਉਹਨਾਂ ਦੇ ਕੋਲ ਸ਼ਿਕਾਇਤ ਦਰਜ ਕਰਾਉਣਗੇ ਔਰ ਉਸ ਤੋਂ ਬਾਅਦ ਫਿਰ ਜੇ ਕੋਈ ਕਾਰਵਾਈ ਨਾ ਹੋਈ ਤਾਂ ਫਿਰ ਇਹ ਵੀ ਜ਼ਿਕਰ ਜ਼ਰੂਰ ਕਰਿਆ ਉਹਨਾਂ ਨੇ ਕਿ ਕਾਨੂੰਨੀ ਕਾਰਵਾਈ ਦਾ ਰਾਹ ਵੀ ਖੁੱਲ੍ਹਾ, ਉਸ ਪਾਸੇ ਵੀ ਜਾਣਗੇ। ਪਰ ਪਹਿਲਾਂ ਇਹ ਕਹਿ ਰਹੇ ਨੇ ਕਿ ਅਸੀਂ BJP ਨੂੰ kangana ranaut ਦੀ ਸ਼ਿਕਾਇਤ ਦਰਜ ਕਰਵਾਵਾਂਗੇ ਕਿ ਇਹੋ ਜਿਹੀ ਬਿਆਨਬਾਜ਼ੀ ਜੋ kangana ranaut ਕਰ ਰਹੀ ਹੈ, hindu sikh ਭਾਈਚਾਰੇ ਦੇ ਵਿੱਚ ਪਾੜ ਪਾਉਣ ਦੀਆਂ ਜੋ ਕੋਸ਼ਿਸ਼ਾਂ ਕਰ ਰਹੀ ਹੈ, ਇਸ ਤੇ ਲਗਾਮ ਲਗਾਉਣੀ ਚਾਹੀਦੀ ਹੈ।